ਲਓ ਵੀ ਮਿੱਤਰੋ, ਅੱਜ ਤਾਂ ਪੰਜਾਬ ਨਸਲ ਦੀ ਘੋੜੀ ਆ, ਮਜ਼ਬੂਤ ਘੋੜੀ ਹੈ, ਇੱਕ ਰੰਗੀ ਕੁਵੈਤ ਆ ਤੇ ਬੱਚਿਆਂ ਵਾਲੇ ਰਿਕਾਰਡ ਤੋੜੇ ਹੋਏ ਆ ਨੇ। ਦੋ ਸੂਏ ਦਿੱਤੇ ਆ ਤੇ ਦੋਨੇ ਵਾਰ ਹੀ ਕਹਿ ਦੇਣੀ ਗੱਲ ਹੁੰਦੀ ਟੌਪ ਦੇ ਬੱਚੇ ਦੇਣਾ, ਤੇ ਤੀਜੀ ਵਾਰ ਵੀ ਬੱਚਾ ਇਹਨੇ ਟੌਪ ਦਾ ਦੇਣਾ। ਤੀਜੀ ਵਾਰ ਚੈਂਪੀਅਨ ਘੋੜੇ ਜੈਰਾਜ ਤੋਂ ਮੇਟ ਆ। ਤੇ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸ ਦਿੰਦੇ, ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਆ, ਤੇ ਇੰਨੀ ਚੀਜ਼ ਦੀ ਗਾਰੰਟੀ ਦੇ ਦਿੰਦੇ, ਇੰਨੀ ਮਜ਼ਬੂਤ ਘੋੜੀ, ਮਾਰਕੇ ਵਾਲੇ ਪਾਸਿਓਂ ਚੰਗੀ ਤੇ ਬਰੀਕੀਆਂ ਵਾਲੇ ਪਾਸਿਓਂ ਚੰਗੀ ਘੋੜੀ ਕੋਈ ਹਜ਼ਾਰਾਂ 'ਚ ਦੇ ਜੇ ਨਾ ਤਾਂ ਆਪਣਾ ਚੈਲੰਜ ਹੀ ਆ, ਪਰ ਬਰਾਬਰ ਦੀ ਹੋਵੇ ਇਹਦੇ ਘੋੜੀ, ਜੇ ਗਰਦਨ ਵਾਲੇ ਪੱਖੋਂ, ਬਾਡੀ ਵਾਲੇ ਪੱਖੋਂ, ਕੰਨ ਕੰਡੀਸ਼ਨ ਵਾਲੇ ਪੱਖੋਂ, ਤੇ ਘੋੜਾ ਵੀ ਟੌਪ ਦਾ ਉੱਤੇ ਛੱਡਿਆ ਹੋਣਾ ਚਾਹੀਦਾ। 41,000 ਘੋੜੇ ਦੀ ਫੀਸ ਆ, ਉਹ ਵਿੱਚ ਪਾ ਕੇ ਬਰਾਬਰ ਦੀ ਘੋੜੀ ਹੋਵੇ, ਗਰੰਟੀ ਆ। ਇਹੋ ਜਿਹੀ ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਘੋੜੀ ਨਹੀਂ ਮਿਲਣੀ। ਪਹਿਲਾਂ ਤਾਂ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ, ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ, ਅਦਾਬ ਆ। ਮਿੱਤਰੋ, ਅੱਜ ਫਿਰ ਤੁਹਾਡੇ ਲਈ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ, ਤੇ ਅੱਜ ਜਾਨਵਰ ਵੀ ਪੂਰਾ ਕਹਿ ਸਕਦੇ ਹਾਂ ਆਪਾਂ ਟੌਪ ਦਾ ਲਿਆਏ ਤੇ ਰੇਟ ਵੀ ਜਮਾਂ ਲੋ, ਗਾਰੰਟੀ ਆ ਵੀ ਇੰਨੇ ਰੇਟ ਵਿੱਚ ਇੰਨੀ ਟੌਪ ਦੀ ਘੋੜੀ ਨਹੀਂ ਮਿਲਣੀ ਤੁਹਾਨੂੰ। ਉੱਪਰੋਂ ਘੋੜਾ ਪੂਰਾ ਟੌਪ ਦਾ ਆਪਾਂ ਦੇਤਾ, 41,000 ਫੀਸ ਆ ਜਿਹਦੀ, ਉਹ ਛੱਡਤਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਆਉਂਦਾ ਰਹੇ। ਤੇ ਦੋਸਤੋ, ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਬਸ ਜੇ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਵਿੱਚ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿੱਤਰੋ, ਆਜੋ ਆਪਾਂ ਕਰਦੇ ਹਾਂ ਸ਼ੁਰੂ ਗੱਲਬਾਤ। ਪੰਜਾਬ ਨਸਲ ਦੀ ਘੋੜੀ ਹੈ ਦੋਸਤੋ, ਮੱਝੂ ਕੇ ਖਾਨਦਾਨ ਤੋਂ ਮਾਲਕਾਂ ਨੇ ਦੱਸੀ ਆ। ਇੱਕ ਰੰਗੀ ਕੁਵੈਤ ਆ, ਕੰਨ ਕੰਡੀਸ਼ਨ, ਗਰਦਨ ਗੁਰਦਨ, ਪਿੱਠ ਬਾਡੀ ਪੂਰੀ ਚੰਗੀ ਆ, ਤਾਂ ਸਾਰੀ ਤੁਹਾਡੇ ਸਾਹਮਣੇ ਆ। ਪਹਿਲਾਂ ਗਰਦਨ ਦੇਖੋ, ਚੈੱਕ ਕਰੋ ਕਿੰਨੀ ਸੋਹਣੀ ਖੜਮੀ ਧੌਣ ਦੀ ਆ, ਕੰਨ ਕੁੰਨ ਚੰਗਾ, ਪੇਟਲ ਘੋੜੀ ਆ, ਹਜੇ ਖਾਲੀ ਆ। ਜੈਰਾਜ ਤੋਂ ਮੇਟ ਹੋਈ ਨੂੰ 2 ਦਿਨ ਹੋਏ ਆ ਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਘੋੜੀ 4-5 ਮਹੀਨੇ ਗੱਭਣ ਹੋਵੇ। ਲੈਂਥ ਲੁੰਥ ਦੀ, ਪੁੱਠਾ ਪਾਠਾ, ਹਿੱਕ ਹੁੱਕ ਦੀ ਮਜ਼ਬੂਤੀ ਬਹੁਤ ਆ। ਬਾਲ ਭੌਰੀਆਂ ਦੀ ਦੋਸਤੋ ਸਾਫ਼ ਆ, ਅੰਦਰ ਦੀ ਸਾਫ਼ ਆ। ਤੇ ਸੂਏ ਇਹਨੇ ਦੋ ਦੇ ਤੇ ਪਹਿਲੇ ਸੂਏ ਨੀਲੀ ਵਛੇਰੀ ਖੜੀ ਆ, ਇਹਦੀ 2 ਸਾਲ ਦੀ ਡੈਪਲ ਸਟੇਜ ਵਿੱਚ ਆਈ ਖੜੀ ਆ, ਜਿਹਨੂੰ ਆਪਾਂ ਡੈਪਲ, ਇੱਕ ਰੰਗੀ ਨੀਲੀ। ਤੇ ਦੂਜੀ ਵਾਰ ਹੁਣ ਇਹਨੇ ਮਾਰਵਾੜੀ ਵਛੇਰਾ ਦਿੱਤਾ ਸੀ ਮੱਥੇ ਫੁੱਲ ਦਾ ਸੁਲਤਾਨ ਘੋੜੇ ਤੋਂ। ਉਹ ਕੋਈ ਕਾਰਨਾਂ ਕਰਕੇ ਚਲੋ ਹਨਾ ਬੱਚਾ ਨਹੀਂ ਬਚਿਆ ਇਹਦਾ, ਬੱਚਾ ਬਿਮਾਰ ਹੋ ਗਿਆ ਸੀ, ਬਿਮਾਰ ਹੋਣੇ ਬੱਚਾ ਐਕਸਪਾਇਰ ਹੋ ਗਿਆ। ਤੇ ਤੀਜੀ ਵਾਰ ਹੁਣ ਆਪਾਂ ਭਰਾਤੀ ਜੈਰਾਜ ਤੋਂ। 67 ਇੰਚ ਜੈਰਾਜ ਦੀ ਹਾਈਟ ਆ, ਦੇਵਰਾਜ ਰਾਣੀਏ ਦਾ ਬੱਚਾ, ਦਿਲਬਾਗ ਰਾਣੀਏ ਦਾ ਪੋਤਾ, ਤੇ ਉਸ ਤੋਂ ਮੇਟ ਆ। ਸਾਰੀ ਫੋਟੋ ਵੀਡੀਓ ਪਈ ਆ, ਸਲਿੱਪ ਵੀ ਮਿਲ ਜੂ ਤੁਹਾਨੂੰ। ਤੇ ਘੋੜੀ ਪੂਰੀ ਚੰਗੀ ਕਹਿ ਸਕਦੇ ਆ। ਤੇ ਰੇਟ ਦੀ ਗੱਲ ਕਰੀਏ ਤਾਂ ਇੰਨੇ ਰੇਟ ਵਿੱਚ ਤਾਂ ਮਿਲਣੀ, ਲੱਖੋਂ ਥੱਲੇ, ਲੱਖੋਂ ਆਏ ਨਾ ਸਮਝ ਲਓ 1000 2000 ਥੱਲੇ ਆ, ਲੱਖੋਂ ਕਾਫੀ ਥੱਲੇ ਆ। ਉਹਦੇ ਵਿੱਚੋਂ 41,000 ਫੀਸ ਕੱਢਤੀ ਤਾਂ ਘੋੜੀ ਜਮਾਂ ਫ੍ਰੀ ਵਾਂਗੂ ਰਹਿ ਜਾਣੀ ਤੁਹਾਨੂੰ।
ਕਿਉਂਕਿ ਆਪਾਂ ਜੇ ਖਾਲੀ ਘੋੜੀ ਲੈਂਦੇ ਆ, ਖਾਲੀ ਘੋੜੀ ਤੁਹਾਨੂੰ ਇਹ ਖਾਲੀ ਘੋੜੀਆਂ ਦੇ ਰੇਟ 'ਚ ਚੰਬਿਆਂ ਖਾਲੀ ਘੋੜੀ ਵੀ ਇਹਦੇ ਬਰਾਬਰ ਦੇ ਰੇਟ 'ਚ ਨਹੀਂ ਮਿਲਣੀ ਜਿੰਨੇ 'ਚ ਆਪਾਂ ਮੇਟ ਹੋਈ ਮਾਰਵਾੜੀ ਘੋੜੀ ਆਪਾਂ ਦੇ ਦੇ ਰਹੇ ਹਾਂ, ਹੈ ਨਾ? ਕਿਉਂਕਿ ਫੀਸਾਂ ਬਹੁਤ ਚੰਗੀਆਂ। ਜੈਰਾਜ ਦੀ 41,000 ਆਪਾਂ ਫੀਸ ਕਰਤੀ ਤਾਂ ਮਿੱਤਰੋ ਉਸ ਤੋਂ ਮੇਟ ਆ, 100% ਘੋੜੀ ਗੱਭਣ ਰਹਿ ਜੂ। ਜੇ 19 21 ਹੁੰਦੀ ਆਪਾਂ ਘੋੜਾ ਦੁਬਾਰਾ ਫਿਰ ਛੱਡਾਂਗੇ ਤੇ ਬੱਚਿਆਂ ਬੁੱਚਿਆਂ ਲਈ ਤਹਿ ਤੋੜ ਦੂ। ਜਿਹਨੇ ਨਵੀਂ ਪਹਿਲੀ ਵਾਰ ਘੋੜੀ ਰੱਖਣੀ ਆ ਜਾਂ ਸਵਾਰੀ ਨੂੰ ਘੋੜੀ ਲੈਣੀ ਆ, ਕੋਈ ਬਰੀਡਿੰਗ ਵਾਸਤੇ ਚੰਗੀ ਘੋੜੀ ਲੈਣੀ, ਦੇਖੋ ਕਿੰਨੀ ਚੰਗੀ ਘੋੜੀ ਆ ਦੋਸਤੋ, ਤੁਸੀਂ ਦੇਖ ਸਕਦੇ ਆ। ਆਹ ਰੇਟ 'ਚ ਨਹੀਂ ਮਿਲਣੀ, ਹਜ਼ਾਰਾਂ 'ਚ ਰੇਟ ਹੈ ਇਹਦਾ। ਮੈਂ ਫੇਰ ਇੱਕ ਵਾਰ ਦੱਸਦਾ, ਬਾਲ ਭੌਰੀਆਂ ਦੀ ਸਾਫ਼ ਆ ਤੇ ਅੰਦਰ ਦੀ ਸਾਫ਼ ਆ, ਮੇਟ ਹੋਈ ਹੋਈ ਆ, ਤਾਂ ਰੇਟ ਜਾਇਜ਼ ਆ, ਲੱਖੋਂ ਥੱਲੇ ਮੁੱਲ ਆ। ਜੋ ਜੇ ਕਿਸੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ ਹੋਣ, ਹਜ਼ਾਰਾਂ 'ਚ ਪੈਸੇ ਲਾਉਣੇ ਆ, ਤਾਂ ਨੰਬਰ ਚੱਲ ਪਏ ਉੱਤੇ 6239154544, 98555 99017 ਨੰਬਰ ਆ ਦੋਸਤੋ, ਸੰਪਰਕ ਕਰ ਸਕਦੇ ਹੋ ਤੁਸੀਂ ਜੇ ਘੋੜੀ ਤੁਹਾਡੇ ਪਸੰਦ ਹੋਈ ਤਾਂ। ਮਿਲਦੇ ਹਾਂ ਜਲਦ ਆਪਾਂ ਨਵੀਂ ਵੀਡੀਓ ਨੂੰ, ਦਿਓ ਇਜਾਜ਼ਤ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ। ਕਮੈਂਟਾਂ ਜ਼ਰੂਰ ਦੱਸਿਓ ਘੋੜੀ ਕਿਵੇਂ ਦੀ ਲੱਗੀ। ਤੁਹਾਡੇ ਇੱਕ ਇੱਕ ਕਮੈਂਟ ਨੇ ਸਾਡਾ ਹੌਸਲਾ ਵਧਾਉਣਾ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਰੇਟ ਸਿਰ ਲਈਏ। ਸੋ ਸੱਜਣੋ, ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਭਰਾ ਤਾਈਂ ਆਹ ਵੀਡੀਓ ਪਹੁੰਚ ਜੇ। ਮਿਲਦੇ ਹਾਂ ਜੀ।